ਤੁਸੀਂ ਸਾਰੇ ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ sahib Khushi vlog 'ਚ। ਤੇ ਤੁਸੀਂ ਵੀਡੀਓ ਜਿਹੜੀ ਸਕਿਪ ਨਹੀਂ ਕਰਨੀ, ਬਹੁਤ ਤੁਹਾਡੇ ਲਈ ਫਾਇਦੇਮੰਦ ਵੀਡੀਓ ਹੈ। ਪਿਛਲੇ ਦਿਨੀ ਆਪਾਂ ਪਹਿਲ ਸਕੀਮ ਵਾਸਤੇ ਇੱਕ ਵੀਡੀਓ ਪਾਈ ਸੀ ਕਾਫੀ ਦਿਨ ਪਹਿਲਾਂ, ਤੇ ਬਹੁਤ ਸਾਰਾ ਤੁਹਾਨੂੰ ਪਤਾ ਵੀ ਚੱਲਿਆ ਹੋਣਾ ਇਸ ਸਕੀਮ ਬਾਰੇ। ਤਾਂ ਮੈਨੂੰ ਕੁਝ ਨਾ ਮਤਲਬ ਕਿ ਪ੍ਰੋਪਰ ਇਹਦੇ ਲਈ ਜਾਣਕਾਰੀ ਨਹੀਂ ਸੀ ਮਿਲੀ, ਜਿੰਨੀ ਕਿ ਮਿਲੀ ਸੀ ਤਾਂ ਪਹਿਲਾਂ ਮੈਂ ਦੱਸਿਆ ਸੀ ਵੀਡੀਓ ਵਿੱਚ। ਤੇ ਹੁਣ ਮੈਨੂੰ ਜਿਹੜੀ ਹੈ ਵਿਦ ਪ੍ਰੂਫ ਜਾਣਕਾਰੀ ਮਿਲੀ ਹੈ, ਉਹ ਤੁਹਾਡੇ ਨਾਲ ਕਰਦੀ ਹਾਂ ਸਾਂਝੀ। ਕਿਸ ਪਿੰਡ ਵਿੱਚ ਸਕੀਮ ਚੱਲਦੀ ਪਈ ਉਹ ਪਿੰਡ ਵੀ ਦਿਖਾਉਂਦੇ ਆ, ਤੇ ਜਿਹੜੀ ਲੇਡੀਜ਼ ਉੱਥੋਂ ਦੀਆਂ ਨੇ ਉਹ ਗੱਲਬਾਤ ਕਰ ਰਹੀਆਂ ਨੇ, ਕਿੱਦਾਂ ਉਹ ਗਰੁੱਪ ਬਣਾ ਕੇ ਪੈਸੇ ਕਮਾ ਰਹੀਆਂ ਨੇ, ਕਿੱਦਾਂ ਆਪਣੇ ਪਿੰਡਾਂ ਵਿੱਚ ਉਹ ਸਕੀਮ ਜਿਹੜੀ ਲੈ ਕੇ ਆਈ ਦੀ ਏ ਤੇ ਕੀ ਕੀ ਚਾਹੀਦਾ, ਉਹ ਸਾਰਾ ਹੀ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰਦੇ ਆ। ਵੀਡੀਓ ਸਕਿਪ ਨਹੀਂ ਕਰਨੀ, ਵੀਡੀਓ ਫੁੱਲ ਦੇਖਣੀ ਹੈ, ਬਹੁਤ ਫਾਇਦੇਮੰਦ ਵੀਡੀਓ ਏ। ਤੇ ਕਿੱਦਾਂ ਮੇਰੀਆਂ ਭੈਣਾਂ ਕੰਮ ਕਰ ਰਹੀਆਂ ਨੇ ਉਹ ਵੀ ਤੁਸੀਂ ਦੇਖੋ। ਬਠਿੰਡੇ ਦੇ ਕੋਲ ਪਿੰਡ ਹੈਗਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਹੈਗਾ ਸੀਵੀਆ ਪਿੰਡ, ਠੀਕ ਹੈ ਜੀ। ਤੁਹਾਡੇ ਨਾਲ ਉਹ ਤੁਹਾਡਾ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ, ਤੇ ਕਿੱਦਾਂ ਤੁਸੀਂ ਫਾਰਮ ਭਰ ਕੇ ਕਿੱਦਾਂ ਤੁਸੀਂ ਆਪਣੇ ਪਿੰਡ ਵਿੱਚ ਉਹ ਜਿਹੜੀ ਸਕੀਮ ਹੈ ਪਹਿਲ ਸਕੀਮ ਤੁਸੀਂ ਲੇਡੀਜ਼ ਲੈ ਕੇ ਆ ਸਕਦੀਆਂ। ਕੋਈ ਉਹਦੇ ਵਿੱਚ ਕੋਈ ਪੜ੍ਹਾਈ ਦੀ ਜ਼ਰੂਰਤ ਨਹੀਂ ਹੈਗੀ, ਕੋਈ ਇਹ ਨਹੀਂ ਹੈਗਾ ਕਿ ਪੜ੍ਹੀਆਂ ਲਿਖੀਆਂ ਹੋਣ, ਬਸ ਕੰਮ ਆਂਦਾ ਹੋਣਾ ਚਾਹੀਦਾ ਸਟਿਚਿੰਗ ਦਾ। ਸਟਿਚਿੰਗ ਦਾ ਨਹੀਂ ਵੀ ਕੰਮ ਆਂਦਾ ਜਿਨ੍ਹਾਂ ਨੂੰ, ਹੋਰ ਵੀ ਉੱਥੇ ਕਹਿੰਦੇ ਨੇ ਬਹੁਤ ਸਾਰੇ ਕੰਮ ਨੇ, ਤੁਹਾਨੂੰ ਉਹ ਸਾਰਾ ਕੁਝ ਦੱਸਣਗੇ ਵਿਦ ਪ੍ਰੂਫ। ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਤੇ ਵੀਡੀਓ ਤੁਸੀਂ ਸਾਰੀ ਪੂਰੀ ਦੇਖੋ। ਐਂਡ ਤੇ ਤੁਹਾਨੂੰ ਉਹ ਆਪਣਾ ਐਡਰੈਸ ਵੀ ਦੇਣਗੇ, ਉਹ ਨੰਬਰ ਵੀ ਦੇਣਗੇ, ਤੇ ਉਹਨਾਂ ਨੇ ਕਿਹਾ ਵੀ ਇਹ ਸਾਨੂੰ ਮਿਲੋ, ਸਾਡੇ ਕੋਲ ਜਾਣਕਾਰੀ ਲੈ ਸਕਦੇ ਹੋ। ਕਿਸ ਤਰੀਕੇ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਕਿਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ ਆਪਣੇ ਆਪਣੇ ਪਿੰਡਾਂ ਵਿੱਚ, ਕਿਉਂਕਿ ਲੇਡੀਜ਼ ਬਹੁਤ ਜ਼ਿਆਦੀਆਂ ਪਿੰਡਾਂ ਵਿੱਚ ਵਿਹਲੀਆਂ ਰਹਿੰਦੀਆਂ ਨੇ, ਫ੍ਰੀ ਰਹਿੰਦੀਆਂ ਨੇ, ਜਿਨ੍ਹਾਂ ਕੋਲ ਕੋਈ ਵੀ ਕੰਮ ਕਾਰ ਨਹੀਂ ਹੈਗਾ। ਤੇ ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਵੀ ਉਹ ਸਕੀਮ ਦਾ ਫਾਇਦਾ ਲਓ, ਤੁਸੀਂ ਵੀ ਉਸ ਤਰੀਕੇ ਨਾਲ ਆਪਣੇ ਪਿੰਡਾਂ ਵਿੱਚ ਸਕੀਮ ਲੈ ਕੇ ਆਓ। ਉੱਦਾਂ ਗਰੁੱਪ ਬਣਾ, ਉਹਨਾਂ ਨੇ ਦਸ ਦਸ ਲੇਡੀਜ਼ ਦਾ ਗਰੁੱਪ ਬਣਾਇਆ, ਸੱਤਰ ਲੇਡੀਜ਼ ਜੁੜੀਆਂ ਹੋਈਆਂ ਨੇ ਜਿਹੜੀਆਂ ਪਿੰਡ ਦੀਆਂ ਕਿ ਉੱਥੇ ਕੰਮ ਕਰ ਰਹੀਆਂ ਨੇ, ਬਹੁਤ ਸੇਫਲੀ ਤਰੀਕੇ ਨਾਲ ਉੱਥੇ ਕੰਮ ਕਰ ਰਹੀਆਂ ਨੇ, ਬਹੁਤ ਸੋਹਣੇ ਪੈਸੇ ਕਮਾ ਰਹੀਆਂ ਨੇ। ਕਿੱਦਾਂ ਉਹ ਕੀ ਕੀ ਸਟਿਚ ਕਰਦੇ ਆ, ਤੁਹਾਡੇ ਨਾਲ ਕੱਲੀ ਕੱਲੀ ਜਿਹੜੀ ਚੀਜ਼ ਹੈ ਤੁਹਾਡੇ ਨਾਲ ਸਾਂਝੀ ਕਰਨਗੀਆਂ। ਤੁਸੀਂ ਵੀਡੀਓ ਪੂਰੀ ਦੇਖੋ, ਅੱਛੀ ਲੱਗੇ ਲਾਈਕ ਕਰਨਾ, ਵੈਸੇ ਅੱਛੀ ਵੀਡੀਓ ਲਾਈਕ ਕਰਕੇ ਕਮੈਂਟ ਕਰਕੇ ਸੋਹਣਾ ਜਿਹਾ ਜ਼ਰੂਰ ਜਾਣਾ। ਤੇ ਲੋ ਜੀ, ਤੁਹਾਡੇ ਨਾਲ ਕਰਦੇ ਆ ਉਹ ਵੀਡੀਓ ਦੀ ਸ਼ੇਅਰਿੰਗ, ਤੇ ਤੁਸੀਂ ਉਹ ਵੀਡੀਓ ਫੁੱਲ ਵਾਚ ਕਰੋ।
ਦੀਆਂ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਕੀਮ ਹੈ ਦੇ ਵਿੱਚ ਰਹਿ ਕੇ ਕੰਮ ਚਲਾ ਰਹੀ ਆਪਣਾ। ਲਗਭਗ ਸੱਤ ਸੌ ਦੇ ਕਰੀਬ ਔਰਤਾਂ ਇਸ ਮਿਸ਼ਨ ਦੇ ਨਾਲ, ਇਸ ਪ੍ਰੋਜੈਕਟ ਦੇ ਪ੍ਰੋਜੈਕਟ ਆਉਂਦੇ ਰਹਿੰਦੇ ਹੈਗੇ। ਸੋ ਇਹਦੇ ਨਾਲ ਸਾਰੀਆਂ ਔਰਤਾਂ ਦਾ ਜਿਹੜਾ ਘਰ ਚੱਲਦਾ ਇਸ ਪਿੰਡ ਦੇ ਵਿੱਚ।
ਲਗਭਗ ਸੱਤਰ ਗਰੁੱਪ ਬਣੇ ਹੋਏ ਨੇ ਦਸ ਦਸ ਔਰਤਾਂ ਦੇ। ਸੋ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸੈਲਫ ਹੈਲਪ ਗਰੁੱਪ ਬੋਲਦੇ ਜੀ ਇਹਨੂੰ?
ਹਾਂਜੀ ਹਾਂਜੀ, ਸੈਲਫ ਹੈਲਪ ਗਰੁੱਪ ਜੀ।
ਤੇ ਤੇ ਇਹਦਾ ਕੀ ਥੋੜਾ ਦੱਸੋਗੇ ਕਿਵੇਂ ਇਹਦੇ ਨਾਲ ਜੁੜਿਆ ਜਾ ਸਕਦਾ?
ਹਾਂਜੀ ਸਰ, ਅਸੀਂ ਜਦੋਂ ਸਾਨੂੰ ਵੀ ਨਹੀਂ ਸੀ ਪਤਾ ਹੈਗਾ ਜੀ, ਦੋ ਹਜ਼ਾਰ ਬਾਅਦ ਜੀ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੇ ਕੋਲੇ ਬਲਜੀਤ ਨੇ ਸਾਨੂੰ ਨਾ ਸੀ ਸੀ ਐਲ ਕਹਿੰਦੇ ਆ, ਕਰਜ਼ਾ ਮਿਲਤਾ ਜਾਂਦਾ ਗਾ। ਉਸ ਤੋਂ ਬਾਅਦ ਇਹ ਸਸਤਾ ਕਰਜ਼ਾ ਮਿਲਿਆ, ਹੌਲੀ ਹੌਲੀ ਲੇਡੀ ਜੁੜਨੀਆਂ ਸ਼ੁਰੂ ਹੋਈਆਂ। ਉਸ ਦੇ ਵਿੱਚ ਲੋਕਡਾਊਨ ਆ ਗਿਆ ਸੀ, ਤੁਹਾਨੂੰ ਪਤਾ ਹੀ ਅੱਗੇ ਹੈ ਨਾ। ਲੋਕਡਾਊਨ ਦੇ ਵਿੱਚ ਅਸੀਂ ਵੀ ਅੰਦਰ, ਸਾਰੇ ਲੋਕ ਅੰਦਰ ਕੈਦ। ਉਸ ਤੋਂ ਬਾਅਦ ਜੀ ਅਸੀਂ ਦਰਖਤ ਆਪਣੇ ਹੁਣ ਦਰਖਤ ਕਹਿੰਦੇ ਆ ਵੀ ਸਾਉਣ ਭਾਦੋ ਚ ਦਰਖਤ ਲਾਓ ਹੈ ਨਾ, ਮੀਂਹ ਪੈਣ ਲੱਗ ਗਏ।
ਹਾਂਜੀ
ਅਸੀਂ ਦਰਖਤ ਵਾਸਤੇ ਸਰ ਕਹਿੰਦੇ ਵੀ ਦਰਖਤ ਤਾਂ ਲਾਤੇ, ਹੁਣ ਇਹਨਾਂ ਨੂੰ ਬਚਾਉਣ ਵਾਸਤੇ ਵੀ ਕੋਈ ਸੋਰਸ ਚਾਹੀਦਾ। ਫਿਰ ਸਾਨੂੰ ਸਰਕਾਰ ਵੱਲੋਂ ਇੱਕ ਹੈਲਪ ਹੋਰ ਮਿਲੀ, ਅਸੀਂ ਟਰੀ ਗਾਰਡ ਬਣਾਏ। ਇੱਕ ਟਰੀ ਗਾਰਡ ਦੇ ਸਾਨੂੰ ਤੀਹ ਰੁਪਏ ਮਿਲਦੇ ਸੀਗੇ। ਸਕਦੇ ਤੁਸੀਂ ਮਾੜੀ ਤੋਂ ਮਾੜੀ ਲੇਡੀ ਜਿਹੜੀ ਜਮ੍ਹਾਂ ਘਰੇ ਬੈਠੀ ਸੀਗੀ, ਕੁਛ ਨਹੀਂ ਸੀ ਕਰ, ਫੇੜੀ ਆ ਕੇ ਬਹਿੰਦੇ ਸੀਗੇ, ਊਂ ਆਲਤੂ ਫਾਲਤੂ ਬਹਿ ਜਾਂਦੇ ਸੀਗੇ।
ਹਾਂਜੀ
ਆਹ ਕੰਧਾਂ ਦੁਬਾਰਾ ਵੀ ਨਹੀਂ ਸੁਣਦੀਆਂ ਗੀਆਂ। ਸਾਨੂੰ ਪੰਚਾਇਤ ਨੇ ਕੰਧਾਂ ਕੰਧਾਂ ਵੀ ਉੱਚੀਆਂ ਕਰਵਾ ਦਿੱਤੀਆਂ ਅਤੇ ਪਹਿਲਾਂ ਛੋਟੀਆਂ ਕੰਧਾਂ ਸੀ, ਇੰਨੀਆਂ ਨਹੀਂ ਕੰਧਾਂ ਸੀਗੀਆਂ।
ਹਾਂਜੀ।
ਅਤੇ ਉਸ ਤੋਂ ਬਾਅਦ ਵੀ ਸਾਨੂੰ ਹਾਂ ਆਗਿਆ ਦਿੱਤੀ।
ਇਹਦੇ ਵਿੱਚ ਹੀ ਜ਼ਿਆਦਾਤਰ ਔਰਤਾਂ ਕਿੰਨੀਆਂ ਕੁ ਪੜ੍ਹੀਆਂ ਨੇ, ਮਤਲਬ ਪੜ੍ਹਾਈ ਲਿਖਾਈ ਕਿੰਨੀ ਕੁ ਹੈ ਘੱਟ ਤੋਂ ਘੱਟ, ਵੱਧ ਤੋਂ ਵੱਧ?
ਘੱਟ ਤੋਂ ਘੱਟ ਪੰਜ ਤੋਂ ਦਸ ਤੱਕ ਹੀ ਹੈ ਜੀ, ਜ਼ਿਆਦਾ ਨਹੀਂ ਹੈਗੀਆਂ।
ਅੱਛਾ ਜੀ, ਮਤਲਬ ਕਿ ਬੀਏ ਪਾਸ, ਐਮਏ ਪਾਸ।
ਹਾਂਜੀ ਹਾਂ, ਇੱਕ ਦੋ ਅਨਪੜ੍ਹ ਵੀ ਹੋਣਗੀਆਂ। ਨਹੀਂ ਨਹੀਂ ਜੀ, ਘੱਟ ਪੜ੍ਹੀਆਂ ਗੀਆਂ ਦਸ।
ਤੇ ਆਪਾਂ ਵੀ ਜਿਵੇਂ ਕਹਿੰਦੇ ਨਾ ਬੀਏ ਪਾਸ, ਐਮਏ ਪਾਸ ਤਾਂ ਜ਼ਿਆਦਾਤਰ ਧਰਨਿਆਂ ਤੇ ਬੈਠੇ ਹੁੰਦੇ ਆ ਜਾਂ ਜਿਹੜੇ ਕੋਈ, ਪਰ ਕੰਮ ਇੱਥੇ ਅਗਲਾ ਕਰਕੇ ਨਹੀਂ ਰਾਜੀ ਕੰਮ ਆਪਣਾ। ਇਹ ਭੈਣ ਜੀ ਦੱਸ ਰਹੇ ਸੀ ਪਹਿਲਾਂ ਵੀ ਜਿਵੇਂ।
ਅਲੱਗ ਤਰ੍ਹਾਂ ਦੀ ਟ੍ਰੇਨਿੰਗਾਂ ਦਵਾਈਆਂ ਹੋਈਆਂ ਉਹਨਾਂ ਨੂੰ ਸਾਰੀਆਂ ਤਰ੍ਹਾਂ ਦੀਆਂ।
ਠੀਕ ਹੈ,
ਕੋਈ ਮੰਜੇ ਬੁਣਦੀ ਆ, ਕੋਈ ਪੀੜ੍ਹੀਆਂ ਬੁਣਦੀਆਂ ਗਾ, ਕੋਈ ਕੀ ਕਹਿੰਦੇ ਹੁੰਦੇ ਆ ਸਮੋਸੇ ਪੈਟੀ ਵਗੈਰਾ ਦੀ ਟ੍ਰੇਨਿੰਗ ਦਵਾਈ ਹੋਈ ਹੈਗੀ।
ਅੱਛਾ ਜੀ।
ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਘਰੇ ਬੈਠ ਕੇ।
ਇਕੱਠੇ ਹੋ ਕੇ ਕੰਮ ਕਰਨਾ ਚਾਹੁੰਦੀਆਂ, ਕਰ ਸਕਦੀਆਂ ਉਹ?
ਹਾਂ, ਕਰ ਸਕਦੀਆਂ ਸਰ, ਬਸ ਉਹਨਾਂ ਦੇ ਵਿੱਚ ਉਹ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ ਵਾ, ਕਰ ਸਕਦੀਆਂ ਗਾ, ਹਾਂਜੀ।
ਕੰਮ ਕਰਨ ਦਾ ਜਨੂਨ ਹੋਣਾ ਚਾਹੀਦਾ। ਸੋ ਆਪਾਂ ਅੱਗੇ ਜਾ ਕੇ ਥੋੜਾ ਦੇਖ ਵੀ ਲੈਂਦੇ ਹੈਗੇ। ਸਕੂਲਾਂ ਦੀਆਂ ਵਰਦੀਆਂ ਦਾ ਇਸ ਵਕਤ ਪ੍ਰੋਜੈਕਟ ਆ, ਬਾਕੀ ਪ੍ਰੋਜੈਕਟ ਜਿਵੇਂ ਭੈਣ ਜੀ ਨੇ ਦੱਸਿਆ ਨਾ ਅੱਗੇ ਪਿੱਛੇ ਆਉਂਦੇ ਰਹਿੰਦੇ ਹੈਗੇ। ਤਾਂ ਇਹ ਸਰਕਾਰੀ ਪ੍ਰੋਜੈਕਟ ਹੈ ਤੇ ਇਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੁੰਦਾ ਕਿਉਂਕਿ ਇਹਦੇ ਵਿੱਚ ਵਿਚੋਲੀਏ ਨਹੀਂ ਹੁੰਦੇ, ਕੋਈ ਕੋਈ ਟੈਂਡਰ ਨਹੀਂ, ਸਿੱਧਾ ਡਾਇਰੈਕਟਲੀ ਕੰਮ ਇੱਥੇ ਆਉਂਦਾ ਹੈਗਾ। ਸੱਤ ਅੱਠ ਹਜ਼ਾਰ ਵੀ ਮੰਥਲੀ ਇਨਕਮ ਹੁੰਦੀ ਹੈ ਤਾਂ ਉਹਦੇ ਨਾਲ ਘਰ ਦਾ ਚੁੱਲ੍ਹਾ ਚੌਂਕਾ ਜਿਹੜਾ ਵਧੀਆ ਚੱਲ ਜਾਂਦਾ। ਤੇ ਆਪਾਂ ਆਹ ਸਾਰਾ ਸਿਸਟਮ ਹੈ ਨਾ ਤੁਸੀਂ ਦੇਖ ਸਕਦੇ ਹੋ, ਮਸ਼ੀਨਾਂ ਜਿਹੜੀਆਂ ਹੈਗੀਆਂ ਸਿੰਗਰ ਕੰਪਨੀ ਦੀਆਂ ਮਸ਼ੀਨਾਂ, ਇਹ ਅੰਬੂਜਾ ਫਾਊਂਡੇਸ਼ਨ ਦੇ ਵੱਲੋਂ ਪਲੱਸ ਅੰਬੂਜਾ ਫਾਊਂਡੇਸ਼ਨ ਤੇ ਮਿੱਤਲ ਗਰੁੱਪ ਦੇ ਵੱਲੋਂ ਇਹ ਦਿੱਤੇ ਗਏ ਆ। ਭੈਣ ਜੀ, ਕਿੰਨੇ ਤੋਂ ਕਿੰਨੇ ਤੁਸੀਂ ਕੰਮ ਕਰਦੇ ਹੋ ਉਰੇ?
ਅਸੀਂ ਵੀਰੇ ਪੰਜ ਛੇ ਵਜੇ ਤੱਕ ਕਰ ਲੈਂਦੇ ਹਾਂ।
ਛੇ ਵਜੇ ਤੱਕ ਹੀ?
ਹਾਂਜੀ।
ਤੇ ਇਹ ਜਿਹੜੇ ਸੈੱਟ ਹੈ ਤੁਸੀਂ ਕੱਪੜਿਆਂ ਦੇ ਕਿੰਨੇ ਕੁ ਸਿਲਾ ਦਿੰਦੇ ਹੋ ਸ਼ਾਮ ਤੱਕ ਹੀ?
ਆਥਣ ਨੂੰ ਜੀ ਪੰਜ ਵੀ ਬਣਾ, ਛੇ ਵੀ ਬਣਾ, ਛੇ ਵੀ ਬਣਾ
ਪੰਜ ਬਣਾ ਦਿੰਦੇ ਹੋ। ਤੇ ਪਰ ਸੈੱਟ ਦੇ ਕੀ ਪੈਸੇ ਮਿਲਦੇ ਫਿਰ?
ਤੇ ਸਾਨੂੰ ਸੱਤ ਕੁ ਰੁਪਈਏ ਮਿਲਦੇ ਵੀਰੇ।
ਸੱਠ ਰੁਪਏ, ਮਤਲਬ ਤਿੰਨ ਸੌ ਰੁਪਏ ਦੇ ਆਸ-ਪਾਸ ਐਵਰੇਜ ਪੈ ਜਾਂਦੀ ਹੈ।
ਹਾਂ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਸ ਇਹੀ ਪਿੰਡ ਹੈ ਤੁਹਾਡਾ?
ਹਾਂਜੀ, ਇਹੀ ਪਿੰਡ ਸਾਡਾ।
ਤੇ ਕਿੰਨੇ ਦਿਨ ਕੰਮ ਕਰਦੇ ਜੀ ਫਿਰ ਹਫਤੇ 'ਚ?
ਅਸੀਂ ਜਿਹੜਾ ਜੀਅ ਕਰਦਾ ਤਾਂ ਛੁੱਟੀ ਮਾਰ ਵੀ ਲੈਂਦੇ, ਨਹੀਂ ਮਾਰਦੇ ਨਹੀਂ, ਅਸੀਂ ਐਤਵਾਰ ਨੂੰ ਵੀ ਆ ਜਾਂਦੇ ਆ ਜਾਂਦੇ ਹਾਂ।
ਐਤਵਾਰ ਨੂੰ ਵੀ ਆ ਜਾਂਦੇ ਹੋ? ਠੀਕ ਹੈ ਜੀ।
ਹਾਂਜੀ।
ਤਾਂ ਭੈਣ ਜੀ ਨੇ ਦੱਸਿਆ ਨਾ ਵੀ ਸਾਰੇ ਦਿਨ ਹੀ ਲਗਾਤਾਰ ਕੰਮ ਕਰਦੇ, ਕਿਉਂਕਿ ਜਿਹਨੂੰ ਕੰਮ ਦੀ ਇੱਛਾ ਹੈ ਨਾ, ਜਿਹਨੇ ਵਿਹਲੇ ਨਹੀਂ ਰਹਿਣਾ, ਉਹਦੇ ਲਈ ਸਾਰੇ ਦਿਨ ਹੀ ਵਰਕਿੰਗ ਹੈ, ਉਹਦੇ ਲਈ ਕੋਈ ਛੁੱਟੀ ਨਹੀਂ ਹੁੰਦੀ। ਸੋ ਇਸ ਤਰ੍ਹਾਂ ਵੀ ਦੇਖ ਸਕਦੇ ਹਾਂ। ਬਾਕੀ ਜਿਹੜੇ ਇੱਥੋਂ ਦੇ ਬਲਾਕ ਇੰਚਾਰਜ ਹੈ ਬਲਜੀਤ ਜੀ, ਉਹਨਾਂ ਨਾਲ ਵੀ ਗੱਲ ਕਰਦੇ ਆ। ਬਲਜੀਤ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਜੀ।
ਤੇ ਪਹਿਲੀ ਗੱਲ ਤਾਂ ਇਹ ਬਹੁਤ ਸੋਹਣਾ ਤੁਸੀਂ ਪ੍ਰੋਜੈਕਟ ਕਰ ਰਹੇ ਹੋ, ਇਹਨਾਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹੋ।
ਕਿਉਂਕਿ ਬਹੁਤ ਸਾਰੀਆਂ ਸਕੀਮਾਂ ਸਰਕਾਰ ਦੀਆਂ ਇਹੋ ਜਿਹੀਆਂ ਹੁੰਦੀਆਂ ਵੀ ਜਿਨ੍ਹਾਂ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇੱਕ ਫਾਇਦਾ ਲਿਆ ਜਾ ਸਕਦਾ। ਮੇਰੇ ਖਿਆਲ ਇਹਨਾਂ ਦੇ ਵਿੱਚੋਂ ਜਿਹੜੀ ਆਹ ਸੈਲਫ ਹੈਲਪ ਗਰੁੱਪ ਹੈ, ਇਹ ਵੀ ਇੱਕ ਇਹੋ ਜਿਹੀ ਸਕੀਮ ਹੈ ਵੀ ਜਿਹਦੇ ਬਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਇਹ ਕੀ ਕਹਿਣਾ ਚਾਹੋਗੇ, ਜਿਨ੍ਹਾਂ ਨੇ ਵੀਡੀਓ ਦੇਖਣ ਤੋਂ ਬਾਅਦ ਕੋਈ ਲੋਕ ਪ੍ਰਭਾਵਿਤ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਵੇਂ ਜੁੜ ਸਕਦੇ ਤੁਹਾਡੇ ਨਾਲ?
ਦੇਖੋ ਜੀ, ਪਹਿਲਾਂ ਤਾਂ ਉਹਨਾਂ ਨੂੰ ਪਹਿਲਾਂ ਸੈਲਫ ਹੈਲਪ ਗਰੁੱਪ ਦੇ ਵਿੱਚ ਐਡ ਹੋਣਾ ਪਏਗਾ।
ਜੀ।
ਹਰੇਕ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਖਾਸ ਕਰਕੇ, ਸ਼ਹਿਰ ਦੇ ਵਿੱਚ ਐਨੂਅਲ ਅਲੱਗ ਸਕੀਮ ਹੈ, ਪਰ ਪਿੰਡ ਦੇ ਵਿੱਚ ਐਨ ਆਰ ਐਮ ਸਕੀਮ ਹੈਗੀ ਹੈ, ਜਿਹੜੀ ਆਪਣੀ ਵੀਡੀਓ ਦਫ਼ਤਰ ਤੁਸੀਂ ਹੈਗੇ ਜਿਹੜੇ ਤੁਹਾਡੇ ਬੀਡੀਪੀ ਦਫ਼ਤਰ ਜਿਹੜੇ ਹੈਗੇ, ਉੱਥੇ ਵਿੱਚ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ।
ਵੀਡੀਓ ਦਫ਼ਤਰ। ਜੀ।
ਜਿਵੇਂ ਕਿ ਹੁਣ ਮੈਂ ਗੋਨਿਆਣੇ ਵਿੱਚ ਹਾਂ ਤੇ ਸਾਡਾ ਗਿਲਪੱਤੀ ਵੀਡੀਓ ਦਫ਼ਤਰ ਹੈ ਸਾਡੇ ਕੋਲ, ਉੱਥੇ ਆ ਕੇ ਸਾਡੇ ਕੋਲੋਂ ਪਤਾ ਲੈ ਲੈਂਦੇ ਆ ਤੇ ਸਾਨੂੰ ਦੱਸਦੇ ਆ ਕਿ ਅਸੀਂ ਗਰੁੱਪ ਬਣਾਉਣਾ ਚਾਹੁੰਦੇ ਆ। ਜਦੋਂ ਤਾਂ ਆਹ ਪ੍ਰੋਜੈਕਟ ਸ਼ੁਰੂ ਹੋਇਆ, ਸਾਡੇ ਗਰੁੱਪਾਂ ਦੇ ਵਿੱਚ ਵੀ ਬਹੁਤ ਉਛਾਲ ਆਇਆ ਕਿ ਵੱਧ ਤੋਂ ਵੱਧ ਗਰੁੱਪ ਬਣ ਰਹੇ ਨੇ।
ਜੀ।
ਸਰਕਾਰ ਵੱਲੋਂ ਵੀ ਪੂਰਾ ਪੈਸਾ ਲਾਇਆ ਜਾ ਰਿਹਾ। ਹੁਣ ਦੇਖੋ ਤੁਸੀਂ ਵੀ ਆਹ ਜਿਹੜਾ ਪ੍ਰੋਜੈਕਟ ਹੈ, ਇੱਥੋਂ ਸਾਨੂੰ ਸਵਾ ਕਰੋੜ ਦਾ ਆਰਡਰ ਮਿਲ ਚੁੱਕਿਆ।
ਅੱਛਾ ਜੀ।
ਸਵਾ ਕਰੋੜ ਦਾ ਆਰਡਰ ਇਹ ਵੀਹ ਹਜ਼ਾਰ ਵਰਦੀ ਸਿਰਫ।
ਅੱਛਾ ਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਇਹ ਦੋ ਤਿੰਨ ਸੈਂਟਰ ਹੋਰ ਖੁੱਲ੍ਹ ਰਹੇ ਨੇ, ਜਿਵੇਂ ਰਾਮਪੁਰਾ ਦੇ ਵਿੱਚ ਖੁੱਲ੍ਹ ਰਿਹਾ ਇੱਕ ਸੈਂਟਰ ਸਾਡਾ, ਇੱਕ ਸੰਗਤ ਵਿੱਚ ਖੁੱਲ੍ਹ ਰਿਹਾ, ਤਾਂ ਪੂਰੇ ਜ਼ਿਲ੍ਹੇ ਨੂੰ ਅਸੀਂ ਪੂਰਾ ਕਵਰ ਕਰਾਂਗੇ।
ਜੀ ਜੀ। ਠੀਕ ਹੈ ਜੀ।
ਹਾਂਜੀ,
ਤਾਂ ਜੇ ਗੋਨਿਆਣਾ ਬਲਾਕ ਦੇ ਵਿੱਚ ਜਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਿਸੇ ਨੇ ਜੁੜਨਾ, ਤੁਹਾਡੇ ਨਾਲ ਸੰਪਰਕ ਕਰ ਸਕਦਾ?
ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਤੁਹਾਡਾ ਫੋਨ ਨੰਬਰ ਵਗੈਰਾ ਸਰ ਦੱਸ ਦਿਓ, ਕੋਈ ਬਠਿੰਡਾ ਜ਼ਿਲ੍ਹਾ ਵਾਲੇ ਹੀ ਸੰਪਰਕ ਕਰੇ ਸਿਰਫ ਇਹਨਾਂ ਨਾਲ, ਕਿਉਂਕਿ
ਸਾਡਾ ਸਾਡਾ ਨੰਬਰ ਹੈਗਾ ਨੱਬੇ ਦੋ ਅਠੱਤੀ ਜੀ ਸਤਾਨਵੇਂ ਜ਼ੀਰੋ ਅਠਾਨਵੇਂ।
ਹਾਂਜੀ।
ਤਾਂ ਇਹ ਸਾਨੂੰ ਕਾਲ ਕਰ ਸਕਦੇ ਨੇ, ਗਰੁੱਪ ਵਿੱਚ ਜੁੜਨਾ ਚਾਹੁੰਦੇ ਨੇ ਜਾਂ ਕੋਈ ਕੰਮ ਕਰਨਾ ਚਾਹੁੰਦੇ ਨੇ ਪਿੰਡ ਵਿੱਚ ਖਾਸ ਕਰਕੇ, ਅਸੀਂ ਉਹਨਾਂ ਨੂੰ ਗਰੁੱਪ ਵਿੱਚ ਐਡ ਕਰਕੇ ਕੰਮ ਵੀ ਸ਼ੁਰੂ ਕਰਵਾ ਸਕਦੇ ਹਾਂ।
ਤੇ ਤੇ ਜੇ ਸਰ ਬਹੁਤ ਜ਼ਿਆਦਾ ਗਰੁੱਪ ਬਣ ਜਾਂਦੇ, ਇਹ ਨਹੀਂ ਵੀ ਕੰਮ ਘੱਟ ਜੂਗਾ, ਕੰਮ ਬਹੁਤ ਹੈ, ਮਤਲਬ ਫਿਰ ਤਾਂ ਕੰਮ ਕੰਮ ਵਾਲਿਆਂ ਦੀ ਕਮੀ ਹੈ, ਕੰਮ
ਕੰਮ ਬਹੁਤ ਹੈ ਜੀ, ਸਰਕਾਰ ਵੱਲੋਂ ਕੰਮ ਦੀ ਕਮੀ ਹੈ ਨਹੀਂ, ਸਾਨੂੰ ਲੇਡੀਜ਼ ਦੀ ਬਹੁਤ ਕਮੀ ਹੈ।
ਕੰਮ ਕਰਨ ਵਾਲਿਆਂ ਦੀ ਕਮੀ ਹੈ ਬਈ, ਇਹ ਸੱਚਾਈ ਹੈ। ਇਸ ਵਕਤ ਕੋਈ ਮੰਨੇ ਚਾਹੇ ਨਾ ਮੰਨੇ, ਪਰ ਜੇ ਕੰਮ ਕਰਨ ਵਾਲੇ ਹੋਣਗੇ ਲੋਕ ਤਾਂ ਹਰੇਕ ਪਿੰਡ ਦੇ ਵਿੱਚ ਦਸ ਵੀਹ ਬੰਦੇ ਕੰਮ ਕਰ ਸਕਦੇ ਆ। ਸੋ ਲੋੜ ਹਰੇਕ ਨੂੰ ਹੁੰਦੀ ਹੈ, ਪਰ ਆਪਣੇ ਕਰਦੇ ਨਹੀਂ। ਤੇ ਬਾਕੀ ਵੀ ਜੇ ਮੰਨ ਲਓ ਹੋਰ ਜ਼ਿਲ੍ਹੇ ਤੋਂ ਕੋਈ, ਮੰਨ ਲਓ ਦੂਰ ਦੇ ਜ਼ਿਲ੍ਹੇ ਤੋਂ ਗੱਲ ਕਰ ਰਹੇ
ਕਿਸੇ ਵੀ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ, ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਤੁਸੀਂ ਸਟੇਟ ਦੇ ਵਿੱਚ ਰਹਿੰਦੇ ਹੋ, ਤਾਂ ਤੁਹਾਡੇ ਜਿਹੜੇ ਡਿਸਟ੍ਰਿਕਟ ਆਫਿਸ ਹੈ, ਤਾਂ ਉਹ ਤੁਹਾਡਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਡਿਸਟ੍ਰਿਕਟ ਆਫਿਸ ਹੁੰਦਾ।
ਜੀ।
ਉੱਥੇ ਤੁਸੀਂ ਜਾ ਕੇ ਆਪਣੇ ਗਰੁੱਪ ਵਗੈਰਾ ਦਾ ਪਤਾ ਕਰ ਸਕਦੇ ਹੋ ਕਿ ਸਾਡੇ ਗਰੁੱਪ ਕਿੱਥੇ ਬਣਨੇ ਚਾਹੀਦੇ ਆ ਕਿ ਕਿੱਥੇ ਨਹੀਂ ਬਣ ਸਕਦੇ।
ਜੀ।
ਜਿਵੇਂ ਨਗਰ ਨਗਰ ਨਿਗਮ ਹੁੰਦਾ ਜਿੱਥੇ, ਉੱਥੇ ਨਹੀਂ ਬਣ ਸਕਦਾ, ਨਗਰ ਪੰਚਾਇਤਾਂ ਹੁੰਦੀਆਂ, ਉੱਥੇ ਗਰੁੱਪ ਨਹੀਂ ਬਣ ਸਕਦੇ, ਪਰ ਉੱਥੇ ਸਕੀਮ ਇੱਕ ਹੋਰ ਵੀ ਹੈ।
ਜੀ। ਅੱਛਾ, ਹੋਰ ਉਹ ਸ਼ਹਿਰਾਂ ਲਈ ਹੋਰ ਸਕੀਮ ਹੈ ਜੀ।
ਸ਼ਹਿਰਾਂ ਲਈ ਹੋਰ ਸਕੀਮ ਹੈ, ਪਿੰਡਾਂ ਲਈ ਹੋਰ ਸਕੀਮ ਹੈ ਜੀ।
ਠੀਕ ਹੈ ਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੁਣ ਦੋ ਬੇਕਰੀਆਂ ਖੋਲ੍ਹ ਰਹੇ ਹਾਂਗੇ, ਹਰੇਕ ਬਲਾਕ ਦੇ ਵਿੱਚ ਵੀ ਦੋ ਦੋ ਇੱਕ ਦੋ ਦੋ ਬੇਕਰੀਆਂ ਹੋਰ ਖੁੱਲ੍ਹ ਰਹੀਆਂ ਨੇ ਲੇਡੀਜ਼ ਦੀਆਂ, ਉਹਨਾਂ ਦੇ ਲੋਨ ਵਗੈਰਾ ਸਾਰਾ ਕੁਝ ਹੋ ਚੁੱਕਿਆ ਹੈਗਾ।
ਅੱਛਾ ਜੀ।
ਟ੍ਰੇਨਿੰਗ ਸਾਡੀ ਅਠਾਰਾਂ ਤਰੀਕ ਤੋਂ ਸਟਾਰਟ ਹੈ।
ਠੀਕ ਹੈ ਜੀ।
ਇਹ ਵੀ ਦੱਸਣਾ ਚਾਹੁੰਦਾ, ਜੇ ਉਹ ਵੀ ਟ੍ਰੇਨਿੰਗ ਇਸ 'ਚ ਲੈਣਾ ਚਾਹੁੰਦਾ, ਉਹ ਬਿਲਕੁਲ ਫ੍ਰੀ ਆਫ ਕਾਸਟ ਹੈ।
ਠੀਕ ਹੈ ਜੀ।
ਆਰ ਸੀ ਟੀ ਵੱਲੋਂ ਉਹ ਬਿਲਕੁਲ ਹੀ ਫ੍ਰੀ ਦਿੱਤੀਆਂ ਜਾਂਦੀਆਂ ਨੇ, ਕੋਈ ਵੀ ਤਰ੍ਹਾਂ ਦੀ, ਭਾਵੇਂ ਦੁਪੱਟਾ ਰੰਗਣਾ ਹੋਵੇ, ਅਚਾਰ ਪਾਪੜ ਮੁਰੱਬੇ ਦੀ ਟ੍ਰੇਨਿੰਗ ਹੋਵੇ, ਭਾਵੇਂ ਸਿਲਾਈ ਦੀ ਹੋਵੇ, ਭਾਵੇਂ ਮੇਕਅਪ ਆਰਟਿਸਟ ਦੀ ਹੋਵੇ, ਸਾਰੀ ਟ੍ਰੇਨਿੰਗਾਂ ਬਿਲਕੁਲ ਫ੍ਰੀ ਆਫ ਕਾਸਟ ਹੈ।
ਠੀਕ ਹੈ ਜੀ। ਸ਼ੁਕਰੀਆ ਜੀ। ਤਾਂ ਜਿਵੇਂ ਵੀਰ ਜੀ ਨੇ ਦੱਸਿਆ ਨਾ ਕਿ ਇਕੱਲਾ
ਹਾਂਜੀ, ਤੁਸੀਂ ਦੇਖ ਹੀ ਲਿਆ ਵਿਦ ਪ੍ਰੂਫ। ਉਮੀਦ ਹੈ ਕਿ ਤੁਹਾਨੂੰ ਜਿਹੜੀ ਜਾਣਕਾਰੀ ਹੈ ਬਹੁਤ ਪਸੰਦ ਆਈ ਹੋਵੇਗੀ। ਇਹ ਜਾਣਕਾਰੀ ਬਹੁਤ ਫਾਇਦੇਮੰਦ ਹੈ, ਬਹੁਤ ਲਾਭਦਾਇਕ ਹੈ, ਤੁਸੀਂ ਜਾ ਕੇ ਪਤਾ ਕਰ ਸਕਦੇ ਹੋ। ਤੇ ਫੋਨ ਨੰਬਰ ਜਿਵੇਂ ਤੁਹਾਨੂੰ ਉਹਨਾਂ ਨੇ ਦੱਸਿਆ, ਤੁਸੀਂ ਫੋਨ ਕਰਕੇ ਵੀ ਅਗਰ ਨਹੀਂ ਸਮਝ ਆਈ ਤੇ ਵੀਡੀਓ ਦੁਬਾਰਾ ਸਕਿਪ ਕਰਕੇ ਦੁਬਾਰਾ ਦੇਖ ਲਓ ਪਿੱਛੇ ਬੈਕ ਕਰਕੇ, ਔਰ ਫੋਨ ਨੰਬਰ ਤੁਸੀਂ ਜਿਹੜਾ ਆਪਣਾ ਉੱਥੇ ਨੰਬਰ ਫੋਨ ਕਰਕੇ ਤੁਸੀਂ ਉਸ ਪਿੰਡ ਵਿੱਚ ਜਾਣਕਾਰੀ ਲੈ ਕੇ ਆਪਣੇ ਪਿੰਡ ਵਿੱਚ ਤੁਸੀਂ ਉਹ ਸਕੀਮ ਲੈ ਕੇ ਆਓ ਤੇ ਸਾਰੀਆਂ ਭੈਣਾਂ ਨੂੰ ਕੰਮ ਦਿਓ ਤੇ ਕੋਈ ਵੀ ਨਾ ਫ੍ਰੀ ਬੈਠੇ, ਕੁਛ ਨਾ ਕੁਛ ਕਮਾਣ, ਹਨਾ। ਜਿੱਦਾਂ ਮਹਿੰਗਾਈ ਬਹੁਤ ਹੈ, ਹਰ ਕਿਸੇ ਨੂੰ ਜ਼ਰੂਰਤ ਹੈ, ਹਰ ਕੋਈ ਚਾਹੁੰਦਾ ਹੈ ਕਿ ਕੁਛ ਨਾ ਕੁਛ ਆਮਦਨੀ ਹੁੰਦੀ ਰਹੇ, ਅਸੀਂ ਘਰ ਬੈਠ ਕੇ ਕੁਛ ਨਾ ਕੁਛ ਕਰਦੀਆਂ ਰਹੀਏ। ਨਾਲੇ ਅੱਜ ਕੱਲ੍ਹ ਜਿਹੜਾ ਜ਼ਮਾਨਾ ਫ੍ਰੀ ਬੈਠਣ ਦਾ ਹੈ ਹੀ ਨਹੀਂ। ਫ੍ਰੀ ਬੈਠੋ ਤੇ ਕਾਫੀ ਜਿਹੜਾ ਹੈ ਦਿਮਾਗ 'ਤੇ ਸਟ੍ਰੈਸ ਰਹਿੰਦਾ ਹੈ, ਬਿਮਾਰੀਆਂ ਰਹਿੰਦੀਆਂ ਨੇ, ਕਿਉਂਕਿ ਸੋਚ ਸੋਚ ਕੇ ਪਰੇਸ਼ਾਨ ਹੁੰਦੇ ਰਹਿੰਦੇ ਹਾਂ ਤੇ ਬਸ ਜਿਹੜੀਆਂ ਉਮਰਾਂ ਨੇ ਘਟਦੀਆਂ ਜਾ ਰਹੀਆਂ ਨੇ ਸੋਚਾਂ ਨਾਲ ਹੀ। ਇਹਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਆਪਣਾ ਕੰਮ ਕਰੋ, ਆਪਣੇ ਆਪ ਨੂੰ ਬਿਜੀ ਰੱਖੋ, ਤੰਦਰੁਸਤ ਰੱਖੋ, ਹੱਸਦੇ ਰਹੋ। ਨਾਲੇ ਤਾਂ ਚਾਰ ਲੇਡੀਜ਼ ਜਦੋਂ ਕੰਮ ਕਾਰ ਕਰਦੀਆਂ ਨੇ, ਗੱਲਾਂ ਬਾਤਾਂ ਕਰਦੇ ਹੱਸਦੀਆਂ ਰਹਿੰਦੀਆਂ ਨੇ ਤੇ ਜਿਹੜਾ ਕਹਿੰਦੇ ਆ ਨਾ ਖੂਨ, ਕਹਿੰਦੇ ਨੇ ਨਾ ਪਾਈਆ ਡੇਢ ਖੂਨ ਜਿਹੜਾ ਉੱਦਾਂ ਹੀ ਵੱਧ ਜਾਂਦਾ ਬੰਦੇ ਦਾ, ਜਦੋਂ ਆਪਾਂ ਰਲ ਕੇ ਇੱਕ ਦੂਜੇ ਨਾਲ ਖੁਸ਼ੀ ਨਾਲ ਰਹੀਏ, ਖੁਸ਼ੀ ਵਾਲੀਆਂ ਗੱਲਾਂ ਕਰੀਏ ਤੇ ਬਹੁਤ ਵਧੀਆ ਐਨਰਜੀ ਵੀ ਫੀਲ ਹੁੰਦੀ ਹੈ ਤੇ ਦਿਨ ਵੀ ਸੋਹਣਾ ਬਤੀਤ ਹੋ ਜਾਂਦਾ। ਤੇ ਲੋ ਜੀ, ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਆਪਣੀ ਐਦਾਂ ਸਕੀਮ ਲਿਆ ਕੇ ਆਪਣੇ ਪਿੰਡਾਂ ਵਿੱਚ ਤੇ ਕੰਮ ਸ਼ੁਰੂ ਕਰ ਸਕਦੇ ਹੋ। ਐਦਾਂ ਦੇ ਹੋਰ ਵੀਡੀਓ ਦੇਖਣ ਲਈ ਤੁਹਾਡੇ ਨਾਲ ਆਪਾਂ ਐਦਾਂ ਹੀ ਸਾਂਝੀਆਂ ਕਰਦੇ ਰਵਾਂਗੇ। ਤੇ ਹਾਂਜੀ, ਇੱਕ ਵੀਡੀਓ ਮੇਰੀ ਸ਼ਾਮ ਨੂੰ ਆਉਂਦੀ ਹੈ, ਯਾਨੀ ਕਿ ਦੋ ਢਾਈ ਵਜੇ ਨਾਲ, ਉਹ ਵੀ ਤੁਸੀਂ ਜ਼ਰੂਰ ਦੇਖਣੀ ਹੁੰਦੀ ਹੈ। ਔਰ ਸਵੇਰੇ ਆਉਂਦੀ ਹੈ ਜਿਹੜੀ ਦਸ ਵਜੇ ਨਾਲ, ਉਹ ਵੀ ਤੁਸੀਂ ਜ਼ਰੂਰ ਦੇਖਿਆ ਕਰੋ। ਬਿਊਟੀ ਨੂੰ ਲੈ ਕੇ ਹੁੰਦੀ ਹੈ, ਟਿਪਸ ਵੀ ਆਪਾਂ ਤੁਹਾਨੂੰ ਦਿੰਦੇ ਆ। ਤੁਹਾਡਾ ਰੰਗ ਵੀ ਜਿਹੜਾ ਗੋਰਾ ਹੋਵੇ, ਤੁਸੀਂ ਸੁੰਦਰ ਵੀ ਦਿਸੋ, ਘਰ ਦਾ ਕੰਮਕਾਰ ਵੀ ਕਰੋ, ਬਾਹਰ ਦਾ ਕੰਮਕਾਰ ਵੀ ਕਰੋ, ਨਾਲ ਨਾਲ ਤੁਸੀਂ ਸੁੰਦਰ ਵੀ ਦਿਖੋ। ਠੀਕ ਹੈ ਜੀ, ਨੈਚੁਰਲ ਜਿਹੜੇ ਤਰੀਕੇ ਹੁੰਦੇ ਤੁਹਾਡੇ ਨਾਲ ਸ਼ੇਅਰ ਕਰੀਦੇ ਨੇ, ਜ਼ਰੂਰ ਦੇਖਿਆ ਕਰੋ, ਬਹੁਤ ਵਧੀਆ ਹੁੰਦੇ ਨੇ, ਫਾਇਦੇਮੰਦ ਹੁੰਦੇ ਨੇ, ਕਿਉਂਕਿ ਅਪਣਾਏ ਹੁੰਦੇ ਨੇ, ਪਹਿਲਾਂ ਆਪਣੇ ਤੇ ਟੈਸਟ ਕੀਤੇ ਹੋਏ ਨੇ, ਤਾਂ ਹੀ ਤੁਹਾਨੂੰ ਉਹ ਜਿਹੜੇ ਨੁਸਖੇ ਤੁਹਾਡੇ ਨਾਲ ਸ਼ੇਅਰ ਕਰੀਦੇ ਨੇ। ਚਲੋ ਜੀ, ਇਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਨੂੰ ਪ੍ਰੈਸ ਕਰਨਾ ਨਾ ਭੁੱਲਣਾ। ਫਿਰ ਮਿਲਾਂਗੇ ਆਪਾਂ ਇੱਕ ਨਈ ਵੀਡੀਓ ਨਾਲ, ਨਏ ਦਿਨ ਨਾਲ। Bye bye.